ਦੇਖਿਆ ਹੋਊ, ਜਿਹੜੇ ਬਾਹਰ ਬੱਚੇ ਪਲਦੇ ਆ ਵਿਦੇਸ਼ਾਂ ਦੇ ਵਿੱਚ, ਕੈਨੇਡਾ, ਅਮਰੀਕਾ ਜਾਂ ਕਿਸੇ ਹੋਰ ਯੂਰਪ ਕੰਟਰੀ, ਯੂਕੇ ਵਿੱਚ, ਆਸਟ੍ਰੇਲੀਆ ਵਿੱਚ, ਤਾਂ ਉਹ ਪਲ ਕੇ ਹੋਰ ਹੀ ਸ਼ਹਿਰੀ ਜਿਹੇ, ਮੈਂ ਕਹਿਣਾ ਚਾਹੁੰਦਾ ਟੈਂਪੂ ਜਿਹੇ ਲੱਗਦੇ ਆ। ਮਤਲਬ ਉਹਨਾਂ 'ਚ ਮਰਦਾਨਗੀ ਜਿਹੀ, ਮਰਦਾਂ ਵਾਲੀ ਆਵਾਜ਼, ਮਰਦਾਂ ਵਰਗੀ ਚਾਲ, ਉਹ ਐਟੀਟਿਊਡ ਨਹੀਂ ਹੁੰਦਾ ਗਾ। ਇਹਦੇ ਪਿੱਛੇ ਦੀ ਮੈਂ ਤੁਹਾਨੂੰ ਕਹਾਣੀ ਦੱਸਦਾ ਗਾ। ਮੈਂ ਸਾਰਿਆਂ 'ਚ ਨਹੀਂ ਕਹਿੰਦਾ ਗਾ ਬਾਈ, ਐਵੇਂ ਨਾ ਗਲਤ ਐਂਗਲ 'ਚੋਂ ਗੱਲ ਚੱਕ ਜਿਓ। ਮਤਲਬ ਕਿ ਆਲਮੋਸਟ 70% ਇਸ ਤਰ੍ਹਾਂ ਦੇ ਬੱਚੇ ਹੀ ਹੁੰਦੇ ਆ ਜਿਹੜੇ ਇਕੱਲੇ ਇਕੱਲੇ ਪਲੇ ਹੁੰਦੇ ਆ, ਇਕੱਲੇ ਮਾਂ ਪਿਓ ਕੋਲੇ, ਜਿਹੜੇ ਟੱਬਰਾਂ 'ਚ ਨਹੀਂ ਪਲੇ ਹੁੰਦੇ, ਪਿੰਡਾਂ 'ਚ ਨਹੀਂ ਪਲੇ ਹੁੰਦੇ, ਜਿਹੜੇ ਫਲੈਟਾਂ 'ਚ ਪਲੇ ਹੁੰਦੇ ਆ, ਜਿਹੜੇ ਥੱਲੇ ਖੇਡੇ ਕੁੱਦੇ ਨਹੀਂ ਹੁੰਦੇ, ਜਿਹੜੇ ਮਿੱਟੀ ਦੇ ਮਿੱਤਰ ਨਹੀਂ ਬਣੇ ਹੁੰਦੇ, ਉਹਨਾਂ ਦਾ ਇਹ ਕੰਮ ਹੁੰਦਾ ਗਾ। ਸਾਇੰਸ ਕੀ ਕਹਿੰਦੀ ਹੈ ਇਹਦੇ ਬਾਰੇ, ਮੈਂ ਤੁਹਾਨੂੰ ਦੱਸਦਾ ਗਾ। ਜਿਹੜੇ ਵੀ ਜਵਾਕ ਹੁੰਦੇ ਆ, ਉਹਨਾਂ ਦਾ ਖੇਡਣਾ ਕੁੱਦਣਾ, ਫਿਜ਼ੀਕਲ ਐਕਟੀਵਿਟੀ ਬਹੁਤ ਜ਼ਰੂਰੀ ਆ, ਬਹੁਤ। ਟੀਨ ਏਜ ਤੱਕ, ਟੀਨ ਏਜ ਤੁਸੀਂ ਲਾ ਲਓ ਵੀ 13 ਤੋਂ ਲੈ ਕੇ 19 ਤੱਕ ਜਿਹੜੀ ਟੀਨ ਏਜ ਆ, ਉਹਨੂੰ ਥੱਕਣਾ ਚਾਹੀਦਾ, ਉਹਦਾ ਜ਼ੋਰ ਲੱਗਣਾ ਚਾਹੀਦਾ, ਉਹਦਾ ਪਸੀਨਾ ਵਹਿਣਾ ਚਾਹੀਦਾ। ਔਰ 10 ਸਾਲ ਤੋਂ ਪਹਿਲਾਂ ਤਾਂ ਬਹੁਤ ਜ਼ਰੂਰੀ ਆ ਇਹ। ਜਿੰਨਾ ਜਵਾਕ ਖੇਡੂਗਾ, ਥੱਕੂਗਾ, ਉਹਦੇ ਵਿੱਚ ਜਿਹੜੀ ਮਰਦਾਨਾ ਜਿਹੜੀ ਚੀਜ਼ ਹੁੰਦੀ ਆ, ਉਹ ਚੀਜ਼ ਉਹਦੇ ਵਿੱਚ ਪਨਪਦੀ ਆ ਫਿਜ਼ੀਕਲ ਐਕਟੀਵਿਟੀ ਦੇ ਨਾਲ। ਜੇ ਹੁਣ ਜਵਾਕ ਇਹੋ ਜਿਹੇ ਦੇਸ਼ ਦੇ ਵਿੱਚ ਇਹੋ ਜਿਹੀ ਜਗ੍ਹਾ 'ਤੇ ਰਹਿ ਰਿਹਾ ਜਾਂ ਬਹੁਤ ਟੋਪ ਫਲੋਰ 'ਤੇ ਰਹਿ ਰਿਹਾ, ਥੱਲੇ ਉਹਦੀ ਕਮਿਊਨਿਟੀ ਦੇ ਬੱਚੇ ਹੈ ਨਹੀਂ ਗੇ। ਮੰਨ ਲਓ ਕੋਈ ਪੰਜਾਬੀ ਆ ਵੀ ਉਹ ਇਕੱਲੇ ਇੱਕ ਫਲੈਟ 'ਚ ਰਹਿ ਰਹੇ ਆ ਇਹੋ ਜਿਹੇ 'ਚ, ਜਿੱਥੇ ਉਹਦੇ ਕੋਈ ਆਸ ਪੜੋਸ ਪੜੋਸੀ ਜਾਂ ਕੋਈ ਪਾਰਕ ਦੇ ਵਿੱਚ ਕੋਈ ਵੀ ਪੰਜਾਬੀ ਬੱਚਾ ਨਹੀਂ ਹੈਗਾ, ਕੋਈ ਵੀ ਉੱਥੇ ਖੇਡਦੇ ਕੁੱਦਦੇ ਨਹੀਂ ਬੱਚੇ। ਜਿਹੜਾ ਉੱਥੇ ਬੱਚਾ ਪੈਦਾ ਹੋ ਕੇ ਪਲੂਗਾ, ਵੱਡਾ ਹੋਊਗਾ, ਉਹ ਇਸੇ ਤਰ੍ਹਾਂ ਦਾ ਬਣੂਗਾ। ਜਿਹੜੇ ਪਿੰਡਾਂ ਦੇ ਵਿੱਚ ਬੱਚੇ ਪੈਦਾ ਹੁੰਦੇ ਆ, ਉਹਨੂੰ ਕਦੇ ਤਾਇਆ ਆ ਗਿਆ, ਕਦੇ ਚਾਚਾ ਆ ਗਿਆ, ਕਦੇ ਆਂਢੋ ਗੁਆਂਢੋਂ ਬੁੜੀਆਂ ਆ ਗਈਆਂ, ਮੁੰਡੇ ਆ ਗਏ, ਬੰਦੇ ਆ ਗਏ, ਉਹਨੂੰ ਬੁਲਾਉਂਦੇ ਆ, ਉਹਨੂੰ ਨਾਲ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਆ, ਝੇਡਾਂ ਕਰਦੇ ਆ, ਚੱਕਦੇ ਆ, ਖਿਡਾਉਂਦੇ ਆ। ਔਰ ਉਹ ਬੱਚਾ ਆਪਦੇ ਕੰਨਾਂ ਦੇ ਵਿੱਚ ਜਦੋਂ ਕੋਈ ਰਿਸ਼ਤੇਦਾਰ ਆਉਂਦੇ ਆ, ਗੁਆਂਢੋ ਗੁਆਂਢ ਕੋਈ ਆਉਂਦਾ, ਗੱਲਾਂ ਸੁਣਦਾ ਉਹ। ਕੋਈ ਸਪੀਕਰ ਲੱਗਿਆ, ਕੋਈ ਸੂਚਨਾ ਬੋਲ ਰਿਹਾ, ਹੈ ਨਾ, ਸਭ ਚੀਜ਼ਾਂ ਉਹਦੇ ਕੰਨਾਂ ਦੇ ਵਿੱਚ, ਪੰਛੀ ਬੋਲਦੇ ਆ, ਹਰ ਇੱਕ ਚੀਜ਼ ਰਿਕਾਰਡਡ ਹੁੰਦੀ ਆ। ਮਾਂ ਨੂੰ ਵੀ ਬਹੁਤ ਸੌਖਾ ਹੁੰਦਾ ਕਿਉਂਕਿ ਬੱਚਾ ਪਾਲਣ ਵਾਲੇ ਬਹੁਤ ਹੁੰਦੇ ਆ ਚੱਕ ਥੱਲ ਕੇ। ਜਿਹੜੇ ਪਤੀ ਪਤਨੀ ਮੰਨ ਲਓ ਕਿਸੇ ਫਲੈਟ ਦੇ ਵਿੱਚ ਕੈਦ ਆ ਜਾਂ ਕਿਸੇ ਬਾਹਰ ਦੇਸ਼ ਆ, ਉਹ ਬੱਚੇ ਨਾਲ ਕੀ ਹੁੰਦਾ ਹੋਊਗਾ ਸੋਚੋ, ਉਹਦਾ ਬਚਪਨ ਕਿਹੋ ਜਿਹਾ ਹੋਊਗਾ, ਕਿੰਨਾ ਔਖਾ ਹੋਊਗਾ। ਉਹ ਸਿਰਫ ਉਹਦਾ ਦੋਸਤ ਇੱਕ ਹੀ ਆ, ਮੋਬਾਈਲ। ਜਾਂ ਤਾਂ ਗੇਮਾਂ ਖੇਡ ਲਊ ਜਾਂ ਵੀਡੀਓ ਗੇਮ ਜਾਂ ਰੀਲਾਂ ਦੇਖ ਲੂਗਾ, ਇੰਟਰਨੈਟ ਟਾਈਮ ਪਾਸ ਕਰ ਲੂਗਾ, ਕਾਰਟੂਨ ਦੇਖ ਲਊ ਜਾਂ ਕਾਰਟੂਨ ਖੇਡ ਲੂਗਾ।
ਤਾਂ ਉਹਨੂੰ ਇੰਨਾ ਹੀ ਸਿਖਾਇਆ ਜਾਂਦਾ ਕਿ ਜਦੋਂ ਕੋਈ ਆਇਆ, ਹੈਲੋ ਕਰਨਾ, ਹਾਈ ਕਰਨਾ, ਸਤਿ ਸ਼੍ਰੀ ਅਕਾਲ ਬੁਲਾਉਣਾ, ਬਸ। ਇਹਦੋਂ ਅੱਗੇ ਦਿਮਾਗ ਡੈੱਡ ਹੁੰਦੇ ਆ। ਇਹ ਚੀਜ਼ ਵੱਲ ਧਿਆਨ ਦਿਓ, ਜਿਹੜੇ ਵੀ ਕਿਸੇ ਮਜਬੂਰੀਆਂ ਦੇ ਕਰਕੇ ਨਹੀਂ ਆ ਸਕਦੇਗੇ, ਘੱਟੋ ਘੱਟ 2-3 ਸਾਲ ਜਵਾਕ ਦੇ ਬਚਪਨ ਦੇ ਪੰਜਾਬ ਦੇ ਵਿੱਚ ਜ਼ਰੂਰ ਲਵਾਓ, ਜਿੱਥੇ ਉਹ ਹੋਰ ਜਵਾਕਾਂ ਦੇ ਨਾਲ ਖੇਡਣਗੇ, ਮਿੱਟੀ ਦੇ ਨਾਲ ਖੇਡਣਗੇ, ਆਸੇ ਪਾਸੇ ਨੂੰ ਪਤਾ ਲੱਗੂ ਪੰਜਾਬ ਕੀ ਆ, ਰਿਸ਼ਤੇ ਕੀ ਆ, ਸਭ ਸੱਭਿਆਚਾਰ ਕੀ ਆ, ਤਿਉਹਾਰ ਕੀ ਆ, ਖੁਸ਼ੀ ਗਮੀ ਕੀ ਆ, ਹਰ ਇੱਕ ਚੀਜ਼ ਉਹਨਾਂ ਦੇ ਦਿਮਾਗ ਦੇ ਵਿੱਚ ਫੀਡ ਹੋ ਰਹੀ ਹੁੰਦੀ ਆ ਉਦੋਂ। ਜੇ ਉਹ ਸਮੇਂ ਦੇ ਵਿੱਚ ਜਵਾਕ ਇੱਕ ਫਲੈਟ ਦੇ ਵਿੱਚ ਕੈਦ ਰਹਿ ਕੇ ਵੱਡਾ ਹੋਊਗਾ, ਤਾਂ ਉਹ ਜਦੋਂ ਜਵਾਨ ਹੋਊਗਾ, ਉਹ ਕਿਹੋ ਜਿਹਾ ਹੋਊਗਾ? ਉਹ ਕਦੇ ਮੈਚੁਰ ਨਹੀਂ ਹੋਊਗਾ, ਉਹ ਸਾਰੀ ਉਮਰ ਹੀ ਨਹੀਂ ਮੈਚੁਰ ਹੋ ਸਕਦਾ ਗਾ। ਇਹ ਫਰਕ ਹੁੰਦਾ ਗਾ ਵਿਦੇਸ਼ਾਂ ਦੇ ਵਿੱਚ ਬੱਚੇ ਪਾਲਣ ਦਾ ਅਤੇ ਪੰਜਾਬ ਦੇ ਵਿੱਚ ਬੱਚੇ ਪਾਲਣ ਦਾ। ਠੀਕ ਆ ਜੀ, ਆਪਾਂ ਮਿਲਦੇ ਹਾਂ ਨੈਕਸਟ ਵੀਡੀਓ। ਦੇਖ ਰਹੇ ਹਾਂ project wisdom.